ਜੀ, ਗੱਲ ਹੁਣ ਬਹੁਤ ਅੱਗੇ ਵੱਧ ਗਈ ਹੈ ਤੇ ਮਾਮਲਾ ਬਹੁਤ ਵੱਡਾ ਬਣ ਗਿਆ ਤੇ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਸ ਮਾਮਲੇ ਤੇ ਕਸੂਤੀ ਫਸ ਸਕਦੀ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਮਾਮਲਾ ਗਿਆ ਤੇ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਤੋਂ, ਪੰਜਾਬ ਰਾਜ ਚੋਣ ਕਮਿਸ਼ਨ ਤੋਂ ਤੇ ਪੁਲਿਸ ਐਸਐਸਪੀ ਤੋਂ ਨੋਟਿਸ ਘੱਲ ਕੇ ਜਵਾਬ ਮੰਗ ਲਿਆ ਔਰ ਤਲਬ ਕਰ ਲਿਆ ਚੋਣ ਕਮਿਸ਼ਨ ਨੂੰ ਤੇ ਪੰਜਾਬ ਸਰਕਾਰ ਨੂੰ। ਮਾਮਲਾ ਕੀ ਹੈ? ਅੱਜ ਉਸ ਟਾਈਮ ਇੱਕ ਬਹੁਤ ਵੱਡਾ ਹੜਕੰਪ ਮੱਚਿਆ ਜਦੋਂ ਸੁਖਬੀਰ ਬਾਦਲ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਇੱਕ ਕਾਲ ਰਿਕਾਰਡਿੰਗ, ਇੱਕ ਫੋਨ ਕਾਲ ਰਿਕਾਰਡਿੰਗ ਲੀਕ ਕੀਤੀ ਪਾਈ ਤੇ ਨਾਲ ਐਡੀ ਵੱਡੀ ਪੋਸਟ ਲਿਖ ਕੇ ਪਾਈ ਤੇ ਸੁਖਬੀਰ ਬਾਦਲ ਨੇ ਇਹ ਦੋਸ਼ ਲਾਏ ਕਿ ਦੇਖੋ ਆ ਪਟਿਆਲਾ ਦਾ ਐਸਐਸਪੀ ਹੈ ਜਿਹੜਾ ਬੋਲ ਰਿਹਾ ਤੇ ਇਹ ਕਈ ਸਾਰੇ ਪੁਲਿਸ ਅਫਸਰਾਂ ਨਾਲ ਕਾਨਫਰੰਸ ਫੋਨ ਕਾਲ ਤੇ ਮੀਟਿੰਗ ਕਰ ਰਿਹਾ ਤੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਰਿਹਾ। ਦੋਸ਼ ਕਿਸੇ ਤੌਰ ਤੇ ਲਾਏ ਸੁਖਬੀਰ ਬਾਦਲ ਨੇ ਵੀ ਇਹ ਹਦਾਇਤਾਂ ਜਾਰੀ ਕਰ ਰਿਹਾ ਕਿ ਆ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਮਾਇਤ ਕਰਨੀ ਹੈ। ਤੇ ਅਕਾਲੀ ਦਲ ਨੇ ਤੇ ਸੁਖਬੀਰ ਬਾਦਲ ਨੇ ਇਹ ਵੀ ਦੋਸ਼ ਲਾਏ ਕਿ ਐਸਐਸਪੀ ਇਹ ਕਹਿ ਰਿਹਾ ਹੇਠਲੇ ਅਫਸਰਾਂ ਨੂੰ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਬੰਦੇ ਨੇ ਉਹਨਾਂ ਦੀਆਂ ਫਾਈਲਾਂ ਦੇ ਕਾਗਜ਼ ਪਾੜਨੇ ਨੇ ਤੇ ਉਹ ਰਿਟਰਨਿੰਗ ਦਫ਼ਤਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਰਾਹ 'ਚ ਪਾੜਨੇ ਨੇ। ਹੁਣ ਉਹ ਜਿਹੜੀ ਕਥਿਤ ਫੋਨ ਕਾਲ ਰਿਕਾਰਡਿੰਗ ਲੀਕ ਕੀਤੀ ਗਈ, ਜਦੋਂ ਆਪਾਂ ਉਹਨੂੰ ਸੁਣਦੇ ਹਾਂ ਉਹਦੇ 'ਚ ਤਾਂ ਆਹ ਗੱਲਾਂ ਸਾਰੀਆਂ ਬੋਲੀਆਂ ਜਾ ਰਹੀਆਂ ਨੇ, ਕਹੀਆਂ ਜਾ ਰਹੀਆਂ ਨੇ, ਪਰ ਕੀ ਉਹ ਰਿਕਾਰਡਿੰਗ ਅਸਲੀ ਹੈ ਕਿ ਨਕਲੀ ਹੈ? ਇਹਦੇ ਬਾਰੇ ਪੁਲਿਸ ਨੇ ਤਾਂ ਕਹਿ ਦਿੱਤਾ ਵੀ ਉਹ ਏ ਆਈ ਨਾਲ ਬਣਾਈ ਨਕਲੀ ਹੈ, ਪਰ ਇਹ ਮਾਮਲਾ ਅਕਾਲੀ ਦਲ ਪਹਿਲਾਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਤੇ ਫਿਰ ਹਾਈ ਕੋਰਟ ਦੇ ਵਿੱਚ ਅਕਾਲੀ ਦਲ ਇਹ ਮਾਮਲਾ ਲੈ ਕੇ ਚਲਿਆ ਗਿਆ ਤੇ ਹੁਣ ਹਾਈ ਕੋਰਟ ਨੇ ਇਸ ਵੱਡੇ ਤੇ ਗੰਭੀਰ ਮਾਮਲੇ ਦੇ ਉੱਪਰ ਜਿਹੜੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਉਹਨੂੰ ਵੀ ਨੋਟਿਸ ਕਰਤਾ ਤੇ ਤਲਬ ਕਰ ਲਿਆ, ਪੰਜਾਬ ਰਾਜ ਚੋਣ ਕਮਿਸ਼ਨ ਨੂੰ ਵੀ ਤੇ ਪੁਲਿਸ ਐਸਐਸਪੀ ਨੂੰ ਵੀ। ਹੁਣ ਵੇਖਣਾ ਆ ਕਿ ਅੱਗੇ ਇਹ ਸਾਰੇ ਚੋਂ ਕੀ ਸੱਪ ਨਿਕਲਦਾ, ਕਿਉਂਕਿ ਗੱਲ ਬਹੁਤ ਵੱਡੀ ਹੈ, ਬਹੁਤ ਵੱਡੀ। ਪਿਛਲੇ ਦਿਨੀ ਤਰਨਤਾਰਨ ਚ ਜਿਮਣੀ ਚੋਣਾਂ ਹੋਈਆਂ, ਉੱਥੇ ਜਿਹੜੇ ਪੁਲਿਸ ਦੇ ਵੱਡੇ ਅਫਸਰ ਨੇ ਉਹਨਾਂ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ, ਐਸਐਸਪੀ ਨੂੰ। ਪਤਾ ਹੀ ਹੈ ਤੁਹਾਨੂੰ ਕਿਉਂ? ਕਿਉਂਕਿ ਉਹਦੇ ਉੱਪਰ ਇਹ ਦੋਸ਼ ਸੀਗੇ ਕਿ ਉਹ ਆਮ ਆਦਮੀ ਪਾਰਟੀ ਦਾ ਵੋਟਾਂ ਦੇ ਵਿੱਚ ਪੱਖ ਪੂਰ ਰਿਹਾ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਇਹ ਕਹਿੰਦੀ ਨਜ਼ਰ ਆਈ ਵੀ ਅਸੀਂ ਤਾਂ ਕੁਝ ਨਹੀਂ ਕਰਦੇ, ਪਰ ਵਿਰੋਧੀ ਪਾਰਟੀਆਂ ਸਾਫ਼ ਕਹਿੰਦੀਆਂ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ, ਉਹਨਾਂ ਨੇ ਪਿਛਲੇ ਦਿਨੀ ਜਿਹੜਾ ਇੱਕ ਭਾਸ਼ਣ ਦਿੱਤਾ ਸੀ, ਜਿਹੜਾ ਬਹੁਤ ਵਾਇਰਲ ਹੋਇਆ ਸੀ, ਜਿਹਦੇ 'ਚ ਮਨੀਸ਼ ਸਿਸੋਦੀਆ ਨੇ ਇਹ ਕਿਹਾ ਸੀਗਾ ਕਿ ਕਿਸੇ ਵੀ ਤਰੀਕੇ ਨਾਲ ਚੋਣਾਂ ਜਿੱਤਣੀਆਂ ਨੇ, ਭਾਵੇਂ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਗਲਤ ਠੀਕ, ਜੋ ਵੀ ਕਰਨਾ ਪਏ ਕਰਾਂਗੇ। ਤਾਂ ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਿੱਧਾ ਇਹ ਆ ਵੀ ਕੁਝ ਵੀ ਕਰਾਂਗੇ। ਤਾਂ ਫਿਰ ਕੁਝ ਵੀ ਕਰਨ ਦੇ ਵਿੱਚ ਤਾਂ ਆਹ ਚੀਜ਼ਾਂ ਵੀ ਸ਼ਾਮਲ ਹੋ ਸਕਦੀਆਂ ਨੇ ਵੀ ਪੁਲਿਸ ਤੇ ਅਫਸਰਸ਼ਾਹੀ ਤੋਂ ਵੀ ਜੋ ਹੋਇਆ ਕਰਾਵਾਂਗੇ। ਸਾਮ ਦਾਮ ਦੰਡ ਭੇਦ ਦਾ ਮਤਲਬ ਕੀ ਹੈ? ਗਲਤ ਠੀਕ, ਸੱਚ ਝੂਠ, ਲੜਾਈ ਝਗੜਾ। ਹੁਣ ਅੱਜ ਜਦੋਂ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਸੀ ਨਾ, ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਵੋਟਾਂ ਨੇ, ਅੱਜ ਬਹੁਤ ਥਾਵਾਂ ਦੇ ਉੱਪਰ ਲੜਾਈ ਝਗੜੇ ਹੋਏ। ਮਨੀਸ਼ ਸਿਸੋਦੀਆ ਸਾਹਿਬ ਦੀ ਇੱਕ ਗੱਲ ਤਾਂ ਸੱਚ ਸਾਬਤ ਹੋ ਗਈ, ਦੋਸ਼ ਆਮ ਆਦਮੀ ਪਾਰਟੀ ਵਾਲਿਆਂ ਤੇ ਲੱਗੇ। ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਕਾਂਗਰਸ ਵਾਲਿਆਂ ਨੇ ਦੋਸ਼ ਲਾਏ ਨੇ ਵੀ ਆਮ ਆਦਮੀ ਪਾਰਟੀ ਵਾਲਿਆਂ ਨੇ ਸਾਡੇ ਉੱਪਰ ਹਮਲਾ ਕੀਤਾ ਤੇ ਸਾਡੇ ਕਾਗਜ਼ ਵੀ ਖੋਹ ਕੇ ਪਾੜਨ ਦੀ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ ਅਟਾਰੀ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ ਦੋਸ਼ ਲਾਏ ਨੇ ਵੀ ਸਾਡੇ ਤੇ ਆਮ ਆਦਮੀ ਪਾਰਟੀ ਨੇ ਐਦਾਂ ਗਲਤ ਕੀਤਾ। ਇਸੇ ਤਰ੍ਹਾਂ ਘਨੌਰ ਦੇ ਵਿੱਚ, ਸ਼ੰਭੂ ਦੇ ਨੇੜੇ ਇੱਕ ਜਗ੍ਹਾ ਦੇ ਉੱਪਰ, ਹੋਰ ਕਈ ਜਗ੍ਹਾ ਦੇ ਉੱਪਰ ਇਹ ਦੋਸ਼ ਲਾਏ ਲੋਕਾਂ ਨੇ, ਵੱਡੇ ਰੌਲੇ ਪਏ, ਝੜਪਾਂ ਹੋਈਆਂ ਨੇ, ਪੱਗਾਂ ਵੀ ਲੱਥੀਆਂ ਨੇ ਵੀ ਭਾਈ ਆਹ ਕੁਝ ਹੋ ਰਿਹਾ। ਤਾਂ ਫਿਰ ਇੱਥੇ ਹੁਣ ਕੀ ਮੰਨਿਆ ਜਾਵੇ, ਕੀ ਮੰਨਿਆ ਜਾਵੇ? ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਜੋ ਕੁਝ ਕਰਨਾ ਪੜੇਗਾ ਕਰੇਂਗੇ। ਕੀ ਉਹੀ ਕੁਝ ਹੋ ਰਿਹਾ? ਦੇਖੋ, ਅੱਜ ਜਦੋਂ ਇਹ ਨਾਮਜ਼ਦਗੀਆਂ ਭਰੀਆਂ ਗਈਆਂ, ਕਾਗਜ਼ ਭਰੇ ਗਏ ਨੇ, ਤਾਂ ਫਿਰ ਵੋਟਾਂ ਵਾਲੇ ਦਿਨ ਕੀ ਹੋਏਗਾ ਜੇ ਅੱਜ ਇਹ ਕੁਛ ਦੀਆਂ ਖਬਰਾਂ ਆਈਆਂ ਨੇ? ਹੁਣ ਇੱਥੇ ਪੁਲਿਸ ਦੀ ਭੂਮਿਕਾ ਦੀ ਜੇ ਆਪਾਂ ਗੱਲ ਕਰੀਏ, ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ ਅੰਮ੍ਰਿਤਸਰ ਦਿਹਾਤੀ ਤੋਂ ਕੁੰਵਰ ਵਿਜੇ ਪ੍ਰਤਾਪ, ਆਮ ਆਦਮੀ ਪਾਰਟੀ ਚ ਆਏ ਸੀ, ਵੱਡੇ ਪੁਲਿਸ ਅਫਸਰ ਰਹੇ ਆ, ਆਈਜੀ ਰਹੇ ਆ। ਉਹਨਾਂ ਨੇ ਤਰਨਤਾਰਨ ਦੀਆਂ ਚੋਣਾਂ ਤੋਂ ਅਗਲੇ ਦਿਨ ਇੱਕ ਲਾਈਵ ਕੀਤਾ ਸੀ ਫੇਸਬੁੱਕ ਤੇ, ਔਰ ਉਹਨਾਂ ਨੇ ਕਿਹਾ ਸੀ ਵੀ ਮੈਂ ਵੀ ਵੱਡਾ ਪੁਲਿਸ ਅਫਸਰ ਰਿਹਾ, ਪੁਲਿਸ ਤੋਂ ਬਹੁਤ ਕੁਝ ਗਲਤ ਕਰਵਾਇਆ ਜਾਂਦਾ ਵੋਟਾਂ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਹੁੰਦੀ ਉਹਨਾਂ ਵੱਲੋਂ। ਇਹ ਗੱਲਾਂ ਉਹਨੇ ਕਹੀਆਂ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅਫਸਰਾਂ ਨੂੰ ਆਪਣੀ ਜ਼ਮੀਰ ਨਹੀਂ ਮਾਰਨੀ ਚਾਹੀਦੀ, ਸੁਚੇਤ ਰਹਿਣਾ ਚਾਹੀਦਾ। ਉਹ ਕਹਿੰਦਾ ਜਦੋਂ ਵੋਟਾਂ ਆਉਂਦੀਆਂ ਸੀ ਤਾਂ ਮੇਰੀ ਡਿਊਟੀ ਬਾਹਰ ਲਾ ਦਿੰਦੇ ਸੀ ਤਾਂ ਕਿ ਮੈਂ ਪਤਾ ਸੀ ਵੀ ਇਹਨੇ ਵੋਟਾਂ 'ਚ ਗਲਤ ਨਹੀਂ ਕਰਨਾ। ਹੁਣ ਜਦੋਂ ਉਹਨੂੰ ਆਮ ਆਦਮੀ ਪਾਰਟੀ 'ਚ ਲੈ ਕੇ ਆਂਦਾ ਸੀ ਕੇਜਰੀਵਾਲ ਨੇ, ਭਗਵੰਤ ਮਾਨ ਸਾਹਿਬ ਨੇ ਖੁਦ ਉਹਦੀਆਂ ਤਾਰੀਫਾਂ ਕੀਤੀਆਂ ਹੋਈਆਂ ਵੀ ਬੰਦਾ ਬਹੁਤ ਇਮਾਨਦਾਰ ਆ, ਬੰਦਾ ਬਹੁਤ ਸੱਚਾ ਸੁੱਚਾ, ਬੰਦਾ ਬਹੁਤ ਵਧੀਆ ਔਰ ਸੱਚੀਆਂ ਗੱਲਾਂ ਕਰਦਾ। ਤੇ ਅੱਜ ਫਿਰ ਉਹਦੀਆਂ ਗੱਲਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਝੂਠੀਆਂ ਕਿਉਂ ਲੱਗਦੀਆਂ ਨੇ?
ਕਿ ਉਦੋਂ ਐਵੇਂ ਝੂਠੀ ਤਾਰੀਫ ਕਰ ਦਿੱਤੀ ਸੀ? ਇਹ ਸਵਾਲ ਨੇ। ਵੇਖੋ, ਚੂ ਤਾਰੀਫ ਸ਼ਾਇਦ ਉਦੋਂ ਝੂਠੀ ਨਹੀਂ ਸੀ ਕੀਤੀ। ਉਹਨੇ ਕੀ ਕੀਤਾ, ਆਮ ਆਦਮੀ ਪਾਰਟੀ 'ਚ ਉਹ ਆਇਆ, ਉਹਨੇ ਫੇਰ ਆ ਕੇ ਵੀ ਆਪਣੀ ਉਹੀ ਸਾਰਾ ਕੁਝ ਜਾਰੀ ਰੱਖਿਆ, ਆਮ ਆਦਮੀ ਪਾਰਟੀ ਨੇ ਉਹਨੂੰ ਬਾਹਰ ਕੱਢ ਦਿੱਤਾ। ਤੇ ਹੁਣ ਉਹਨੇ ਤਰਨ ਤਾਰਨ ਦੀਆਂ ਚੋਣਾਂ ਦੇ ਵਿੱਚ ਜਿਹੜਾ ਗੱਲ ਆਖੀ ਹੈ ਵੀ ਪੁਲਿਸ ਦੀ ਇੱਥੇ ਬਹੁਤ ਦੁਰਵਰਤੋਂ ਹੋਈ ਹੈ, ਉਹ ਗੱਲ ਵਿਚਾਰਨ ਵਾਲੀ ਹੈ। ਹੁਣ ਤੁਸੀਂ ਦੇਖੋ, ਅੱਜ ਨਾਮਜ਼ਦਗੀਆਂ ਭਰੀਆਂ ਗਈਆਂ ਨੇ ਤੇ ਵੋਟਾਂ ਪੈਣੀਆਂ ਨੇ ਆਉਣ ਵਾਲੇ ਦਿਨਾਂ 'ਚ ਚੌਦਾਂ ਨੂੰ। ਵੋਟਾਂ ਵਾਲੇ ਦਿਨ 'ਚ ਕੀ ਹੋਏਗਾ ਤੁਸੀਂ ਦੱਸੋ। ਹੁਣ ਤਰਨ ਤਾਰਨ ਦੇ ਵਿੱਚ ਵੋਟਾਂ ਪਈਆਂ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ, ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀ ਜਿੱਤ ਕਿਹਾ, ਪਰ ਦੂਜੀਆਂ ਸਾਰੀਆਂ ਪਾਰਟੀਆਂ ਨੇ ਕਿਹਾ ਵੀ ਇਹ ਲੋਕਤੰਤਰ ਦੀ ਨਹੀਂ, ਧੱਕੇਸ਼ਾਹੀ ਦੀ ਜਿੱਤ ਆ। ਸੁਖਬੀਰ ਬਾਦਲ ਨੇ ਤਾਂ ਜਿਸ ਦਿਨ ਰਿਜ਼ਲਟ ਆਇਆ ਸੀ ਤੇ ਵਧਾਈ ਕਿਹਨੂੰ ਦਿੱਤੀ? ਪੁਲਿਸ ਨੂੰ। ਕਹਿੰਦਾ ਇਹ ਚੋਣਾਂ ਪੁਲਿਸ ਨੇ ਲੜੀਆਂ ਤੇ ਪੁਲਿਸ ਨੇ ਜਿੱਤੀਆਂ। ਪਰ ਇੱਥੇ ਇੱਕ ਗੱਲ ਮੈਂ ਕਹਿ ਦਿਆਂ, ਭੁਲੇਖੇ 'ਚ ਨਾ ਰਿਹੋ, ਮਤ ਸੋਚਿਓ ਵੀ ਬਾਕੀ ਪਿਛਲੀਆਂ ਸਰਕਾਰਾਂ ਜਦੋਂ ਰਹੀਆਂ ਉਦੋਂ ਸਭ ਕੁਝ ਸਹੀ ਚੱਲਦਾ ਸੀ। ਬਿਲਕੁਲ ਨਹੀਂ ਸੀ ਚੱਲਦਾ। ਉਦੋਂ ਵੀ ਪੁਲਿਸ ਦੀ ਤੇ ਅਫਸਰਸ਼ਾਹੀ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਹੁੰਦੀ ਰਹੀ ਆ, ਦੋਸ਼ ਵੀ ਲੱਗਦੇ ਰਹੇ ਆ, ਮੁੱਦੇ ਵੀ ਉੱਠਦੇ ਰਹੇ ਆ, ਰੌਲਾ ਵੀ ਪੈਂਦਾ ਰਿਹਾ ਤੇ ਪਾਰਟੀਆਂ ਵਰਤਦੀਆਂ ਵੀ ਰਹੀਆਂ। ਜਿਮਣੀ ਚੋਣਾਂ 'ਚ ਤਾਂ ਸਾਰੇ ਵਰਤਦੇ ਹੀ ਆ। ਆਮ ਚੋਣਾਂ ਜਦੋਂ ਹੁੰਦੀਆਂ ਨੇ ਉਦੋਂ ਸਰਕਾਰ ਦਾ ਇੰਨਾ ਜ਼ੋਰ ਨਹੀਂ ਰਹਿ ਜਾਂਦਾ। ਜਦੋਂ ਦੋ ਹਜ਼ਾਰ ਸਤਾਈ ਦੀਆਂ ਅੱਗੇ ਚੋਣਾਂ ਆ ਹੀ ਰਹੀਆਂ। ਇੱਕ ਗੱਲ ਪਰ ਹੈ, ਸਰਪੰਚਾਂ ਤੇ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਵੀ ਸਰਕਾਰ ਵਾਲੀ ਪਾਰਟੀ ਕੋਸ਼ਿਸ਼ਾਂ ਕਰਦੀ ਹੈ, ਬਲਾਕ ਸੰਮਤੀ ਤੇ ਜ਼ਿਲ੍ਹਾ ਸੰਮਤੀਆਂ ਦੀਆਂ 'ਚ ਵੀ ਕਰਦੀ ਹੈ, ਪਰ ਇਹਦਾ ਫਾਇਦਾ ਕਿੰਨਾ ਕੁ ਹੁੰਦਾ, ਕਰਦੀ ਕਿਉਂ ਆ? ਕਰਦੇ ਇਹ ਤਾਂ ਨੇ ਵੀ ਜਿਹੜੀਆਂ ਅੱਗੇ ਫਿਰ ਸਰਕਾਰ ਬਣਾਉਣ ਵਾਲੀਆਂ ਚੋਣਾਂ ਆਉਂਦੀਆਂ ਐਮ ਐਲ ਏ ਦੀਆਂ, ਵੀ ਉਹਨਾਂ 'ਚ ਸਰਪੰਚ, ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਜਿਹੜੇ ਰਲ ਕੇ ਆਗੂ ਨੇ, ਸਰਪੰਚ ਨੇ ਜਾਂ ਚੇਅਰਮੈਨ ਨੇ, ਉਹ ਸਾਨੂੰ ਫਾਇਦਾ ਪਹੁੰਚਾਉਣਗੇ। ਪਰ ਕੀ ਇਹਦਾ ਫਾਇਦਾ ਹੁੰਦਾ? ਹੁੰਦਾ ਹੈ, ਪਰ ਬਹੁਤਾ ਨਹੀਂ। ਗੁੰਡਾਗਰਦੀ ਵਾਲੀ ਗੱਲ ਜਦ ਲੋਕਾਂ ਦੇ ਦਿਮਾਗਾਂ 'ਚ ਵੱਧ ਘਰ ਕਰ ਜੇ ਤਾਂ ਉਦੋਂ ਸਰਪੰਚ ਤੇ ਬਲਾਕ ਸੰਮਤੀਆਂ ਵਾਲੇ ਜਿਹੜੇ ਨੇ ਇਹ ਆਗੂ ਬਹੁਤਾ ਫਾਇਦਾ ਨਹੀਂ ਕਰ ਪਾਉਂਦੇ। ਹੁਣ ਜਦੋਂ ਪਿਛਲੀ ਕਾਂਗਰਸ ਸਰਕਾਰ ਰਹੀ, ਉਸ ਟਾਈਮ ਕਾਂਗਰਸ ਦੇ ਉੱਪਰ ਵੀ ਇਹ ਦੋਸ਼ ਲੱਗਦੇ ਰਹੇ, ਹੁੰਦਾ ਰਿਹਾ ਸਭ ਕੁਝ, ਪਰ ਦੋ ਹਜ਼ਾਰ ਬਾਈ 'ਚ ਲਗਭਗ ਜ਼ਿਆਦਾਤਰ ਪਿੰਡਾਂ ਦੇ ਵਿੱਚ ਕਾਂਗਰਸ ਪੱਖੀ ਸਰਪੰਚ ਸੀ। ਇਹਦੇ ਬਾਵਜੂਦ ਵੀ ਲੋਕਾਂ ਨੇ ਵੋਟਾਂ ਕਿੱਧਰ ਪਾਈਆਂ? ਧੜਾ ਧੜ ਕਾਂਗਰਸ ਨੂੰ ਪਾਈਆਂ। ਜੇ ਪਾਈਆਂ ਹੁੰਦੀਆਂ ਤੇ ਸਰਕਾਰ ਨਾ ਬਣ ਜਾਂਦੀ। ਅਕਾਲੀਆਂ ਨੂੰ ਪਾਈਆਂ, ਜੇ ਪਾਈਆਂ ਹੁੰਦੀਆਂ ਤੇ ਸਰਕਾਰ ਨਾ ਬਣ ਜਾਂਦੀ। ਤੇ ਜਦੋਂ ਅਕਾਲੀ ਦਲ ਦੀ ਸਰਕਾਰ ਨੂੰ ਲੋਕਾਂ ਨੇ ਵਿਦਾ ਕੀਤਾ ਸੀ ਤਾਂ ਉਦੋਂ ਕੀ ਹੋਇਆ ਸੀ?
ਉਦੋਂ ਅਕਾਲੀ ਦਲ ਪੱਖੀ ਪੰਚਾਇਤਾਂ ਸੀ ਜ਼ਿਆਦਾਤਰ ਪਿੰਡਾਂ 'ਚ ਸਰਪੰਚ। ਫਿਰ ਜੇਕਰ ਉਹੀ ਜਿਤਾ ਸਕਦੇ, ਅਗਲੀ ਸਰਕਾਰ ਬਣਾ ਸਕਦੇ ਹੁੰਦੇ, ਤਾਂ ਫਿਰ ਕਾਂਗਰਸ ਦੀ ਸਰਕਾਰ ਵੀ ਨਹੀਂ ਸੀ ਆਉਣੀ। ਤੇ ਜੇ ਕਾਂਗਰਸ ਵਾਲੇ ਬਣਾ ਸਕਦੇ ਹੁੰਦੇ ਸਰਪੰਚ ਪੰਚ ਬਲਾਕ ਸੰਮਤੀਆਂ ਵਾਲੇ, ਫਿਰ ਆਮ ਆਦਮੀ ਪਾਰਟੀ ਦੀ। ਤੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਇਹੀ ਭੁਲੇਖਾ ਵੀ ਸ਼ਾਇਦ ਸਾਡੇ ਵਾਲੇ ਸਰਪੰਚ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦਾਂ ਵਾਲੇ ਜ਼ਿਆਦਾ ਜਿੱਤ ਜਾਣਗੇ ਤੇ ਫਿਰ ਸਾਡੀ ਸਰਕਾਰ ਬਣ ਜੂਗੀ। ਨਾ, ਇਹ ਨਹੀਂ। ਦੇਖੋ, ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਵੇਖਿਆ। ਇਹ ਗੱਲ ਤਾਂ ਵੱਖਰੀ ਹੈ ਵੀ ਅਜੇ ਸਾਡੇ ਲੋਕਾਂ ਦੀ ਚੇਤਨਾ, ਜਾਗਰਤੀ, ਸਮਝ ਘੱਟ ਹੈ। ਜਿੱਦਣ ਗਈ ਨਾ ਆ, ਮੈਨੂੰ ਇਹ ਲੱਗਦਾ ਵੀ ਆਹ ਵਾਲੀ ਕੋਈ ਪਾਰਟੀ ਤੇ ਆਹ ਵਾਲਾ ਕੋਈ ਲੀਡਰ ਨਹੀਂ ਦਿਖੇਗਾ ਜਿੱਦਣ ਲੋਕਾਂ 'ਚ ਚੇਤਨਾ ਆ ਗਈ। ਲੋਕ ਤਾਂ ਉਦੋਂ ਪੁੱਛਣਗੇ ਵੀ ਐਂ ਦੱਸੋ ਵੀ ਤੁਹਾਡੀਆਂ ਪਾਰਟੀਆਂ ਨੂੰ ਆ ਜਿਹੜਾ ਹਜ਼ਾਰਾਂ ਕਰੋੜ ਫੰਡ ਤੁਸੀਂ ਖਰਚਦੇ ਆ, ਇਹ ਲੈਂਦੇ ਕਿਹਦੇ ਤੋਂ ਆ? ਤੇ ਫਿਰ ਪਤਾ ਹੋਊਗਾ ਨਾ, ਜਦੋਂ ਚੇਤਨਾ ਹੀ ਆ ਗਈ ਵੀ ਲੈਂਦੇ ਆ ਇਹ ਕਾਰਪੋਰੇਟ ਘਰਾਣਿਆਂ ਤੋਂ, ਤੇ ਫਿਰ ਉਹਨਾਂ ਦੀ ਮਰਜ਼ੀ ਦੇ ਹਿਸਾਬ ਨਾਲ ਕੰਮ ਹੁੰਦੇ ਨੇ, ਉਹਨਾਂ ਦੀਆਂ ਮਰਜ਼ੀ ਦੀਆਂ ਨੀਤੀਆਂ ਬਣਦੀਆਂ ਨੇ। ਫਿਰ ਕਦੇ ਤਿੰਨ ਖੇਤੀ ਕਾਨੂੰਨ ਆਉਂਦੇ ਨੇ, ਤੇ ਕਦੇ ਜਿਹੜੇ ਭਗਵੰਤ ਮਾਨ ਹੋਰੀ ਪਿਛਲੇ ਦਿਨੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਸੀ ਉਹ ਆਉਂਦੀ ਆ, ਤੇ ਕਦੇ ਟੋਲ ਪਲਾਜ਼ੇ ਲੱਗਦੇ ਨੇ, ਤੇ ਕਦੇ ਉਹਨਾਂ ਦੇ ਹਿਸਾਬ ਦੇ ਨਾਲ ਫਿਰ ਭਾਰਤ ਮਾਲਾ ਰੋਡ ਨਿਕਲਦੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਫਿਰ ਸਰਕਾਰੀ ਮਹਿਕਮੇ ਦਾ ਨਿੱਜੀਕਰਨ ਹੁੰਦਾ, ਪ੍ਰਾਈਵੇਟ ਹੁੰਦੇ ਨੇ। ਲੋਕਾਂ ਨੂੰ ਪਤਾ ਲੱਗ ਜਾਣਾ। ਤੇ ਫਿਰ ਜਿਹੜੀ ਪਾਰਟੀ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜ੍ਹ ਕੇ ਇਲੈਕਸ਼ਨ ਲੜਦੀ ਹੈ, ਇਹਨਾਂ ਚੋਂ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਹ ਗੱਲ ਮੈਨੂੰ ਲੱਗਦੀ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਦੇਖੋ ਪਿਆਰਿਓ, ਡੈਮੋਕ੍ਰੇਸੀ ਬਹੁਤ ਵੱਡੀ ਚੀਜ਼ ਹੈ, ਲੋਕਤੰਤਰ ਬਹੁਤ ਵੱਡੀ ਚੀਜ਼ ਹੈ, ਪਰ ਲੋਕਤੰਤਰ ਹੋ ਕਿੱਥੇ ਸਕਦਾ ਜਿੱਥੇ ਮੰਨ ਲਓ ਇੱਕ ਪਿੰਡ ਦੇ ਵਿੱਚ ਕੁਝ ਘਰਾਂ ਦੇ ਕੋਲ ਬਹੁਤ ਜ਼ਿਆਦਾ ਕਿੱਲੇ ਹੋਣ, ਪੈਸਾ ਹੋਵੇ, ਧਨ ਹੋਵੇ, ਤੇ ਬਾਕੀ ਪਿੰਡ ਜਿਹੜਾ ਉਹ ਬਹੁਤ ਗਰੀਬ ਹੋਵੇ, ਬੜਾ ਹੀ ਬੜਾ ਹੀ ਮਜਬੂਰ ਤੇ ਗਰੀਬ, ਤਾਂ ਉੱਥੇ ਵੋਟਾਂ ਪਵਾਈਆਂ ਜਾਣ ਫਰਜ਼ ਕਰੋ ਸਰਪੰਚੀ ਦੀਆਂ, ਤਾਂ ਇੱਕ ਉੱਥੇ ਡੇਢ ਦੋ ਸੌ ਕਿੱਲੇ ਵਾਲਾ ਖੜ ਜੇ ਤੇ ਇੱਕ ਉਧਰੋਂ ਮਜ਼ਦੂਰ ਪਰਿਵਾਰਾਂ ਚੋਂ ਖੜ ਜੇ, ਤੇ ਭਾਵੇਂ ਵੋਟਾਂ ਸੱਤਰ ਪਰਸੈਂਟ ਮਜ਼ਦੂਰਾਂ ਦੀਆਂ ਹੋਣ, ਜਿੱਤੂਗਾ ਕੌਣ? ਉਹੀ ਜਿੱਤੂ ਡੇਢ ਸੌ ਕਿੱਲੇ ਵਾਲਾ। ਇਹ ਗੱਲਾਂ ਅਜਮਾਈਆਂ ਨੇ, ਹਜ਼ਾਰਾਂ ਪਿੰਡਾਂ 'ਚ ਸਾਬਤ ਹੋਈਆਂ ਨੇ। ਭਲਾ ਕਿਉਂ? ਪੈਸੇ ਦੇ ਜ਼ੋਰ ਤੇ, ਪ੍ਰਭਾਵ ਦੇ ਜ਼ੋਰ ਤੇ, ਸ਼ਕਤੀ ਦੇ ਜ਼ੋਰ ਤੇ ਔਰ ਗਰੀਬ ਲੋਕਾਂ ਦੀਆਂ ਮਜਬੂਰੀਆਂ ਦੇ ਫਾਇਦੇ ਦੇ ਜ਼ੋਰ ਤੇ ਉਹੀ ਜਿੱਤੂਗਾ। ਹਾਂ, ਹੁਣ ਭਾਰਤ ਦੇ ਵਿੱਚ ਜਦ ਆਪਾਂ ਵੇਖਦੇ ਹਾਂ ਤਾਂ ਜਿੱਥੇ ਦੇਸ਼ ਦੀ ਸੱਤਰ ਅੱਸੀ ਫੀਸਦੀ ਜਿਹੜੀ ਆਬਾਦੀ ਆ ਉਹ ਬਹੁਤ ਗਰੀਬ, ਮਜਬੂਰ ਤੇ ਲਾਚਾਰ ਹੈ, ਉੱਥੇ ਤੁਸੀਂ ਦੇਖੋ ਵੀ ਕੁਝ ਕੁ ਘਰਾਣੇ ਨੇ ਮੁੱਠੀ ਭਰ ਜਿਨ੍ਹਾਂ ਕੋਲ ਸਾਰਾ ਧਨ, ਪੈਸਾ, ਦੌਲਤ ਇਕੱਠੀ ਹੋ ਗਈ ਹੈ। ਹੈਂ ਤੇ ਫਿਰ ਹੁਣ ਉੱਥੇ ਨਿਰਪੱਖ ਚੋਣਾਂ ਹੋ ਸਕਦੀਆਂ ਨੇ? ਜਦੋਂ ਕਾਰਪੋਰੇਟ ਘਰਾਣੇ ਪਾਰਟੀਆਂ ਦੇ ਪਿੱਛੇ ਹੋਣ ਤੇ ਫਿਰ ਕੀ ਹੋਏਗਾ? ਇਹ ਤੁਸੀਂ ਆਪੇ ਸੋਚਿਓ। ਇਹ ਕਹਾਣੀ ਸਾਰੀ ਇੱਥੋਂ ਸੋਚਣ ਦੀ ਲੋੜ ਹੈ। ਤੁਸੀਂ ਮੇਰੇ ਨਾਲੋਂ ਬਾਹਲੇ ਸਿਆਣੇ ਹੋ, ਮੈਂ ਤਾਂ ਤੁਹਾਡੇ ਨਾਲੋਂ ਘੱਟ ਸਮਝਦਾਰ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।